ਸਭ ਤੋਂ ਪਹਿਲਾਂ ਸਾਰੇ ਹੀ ਸਰੋਤਿਆਂ ਨੂੰ ਜੈ ਮਾਂ ਲਕਸ਼ਮੀ। ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਨੌਂ ਦਸੰਬਰ ਤੋਂ ਪੰਦਰਾਂ ਦਸੰਬਰ ਤੱਕ ਦੇ ਦੈਨਿਕ rashifal ਦੀ, ਹਫ਼ਤੇ ਦੇ rashifal ਦੀ, ਕਿ ਇਹ ਹਫ਼ਤਾ ਨੌਂ ਦਸੰਬਰ ਤੋਂ ਲੈ ਕੇ ਪੰਦਰਾਂ ਦਸੰਬਰ ਤੱਕ ਤੁਹਾਡੇ ਲਈ ਕਿੱਦਾਂ ਦਾ ਰਹੇਗਾ। ਸੋ ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭਨਾਂ ਹੀ ਅੱਗੇ ਇੱਕੋ ਬੇਨਤੀ ਕਰਾਂਗੇ ਕਿ ਤੁਸੀਂ ਕਮੈਂਟ ਬਾਕਸ ਵਿੱਚ ਜੈ ਮਾਂ ਲਕਸ਼ਮੀ ਜ਼ਰੂਰ ਲਿਖ ਦੇਣਾ। ਸੋ ਆਓ ਗੱਲ ਕਰਦੇ ਹਾਂ ਪਹਿਲੀ ਰਾਸ਼ੀ ਬਾਰੇ, ਮੇਸ਼ ਰਾਸ਼ੀ ਬਾਰੇ। ਮੇਸ਼ ਰਾਸ਼ੀ ਵਾਲਿਆਂ ਲਈ ਸਪਤਾਹ ਦੀ ਸ਼ੁਰੂਆਤ ਸਫਲਤਾ ਅਤੇ ਵਧੀਆ ਸਿਹਤ ਦੇ ਸੰਕੇਤ ਦੇ ਰਹੀ ਹੈ, ਪਰ ਜਿਵੇਂ-ਜਿਵੇਂ ਹਫ਼ਤਾ ਅੱਗੇ ਵਧੇਗਾ, ਖਾਸ ਕਰਕੇ ਮੰਗਲਵਾਰ ਅਤੇ ਬੁੱਧਵਾਰ ਨੂੰ ਸਿਹਤ ਨਾਲ ਜੁੜੀਆਂ ਮੁਸ਼ਕਲਾਂ ਸਾਹਮਣੇ ਆ ਸਕਦੀਆਂ ਹਨ। ਬੇਵਜ੍ਹਾ ਤੁਹਾਨੂੰ ਚਿੰਤਾ ਹੋ ਸਕਦੀ ਹੈ, ਖਰਚਾ ਹੋ ਸਕਦਾ ਹੈ, ਪਰ ਬੁੱਧਵਾਰ ਤੋਂ ਬਾਅਦ ਤੁਹਾਡੇ ਹਾਲਾਤ ਬਦਲਣੇ ਸ਼ੁਰੂ ਹੋ ਜਾਣਗੇ। ਤੁਹਾਡੇ ਕਾਰਜਾਂ ਵਿੱਚ, ਕੰਮਾਂ ਵਿੱਚ ਜੋ ਰੁਕਾਵਟਾਂ ਸੀ ਉਹ ਦੂਰ ਹੋਣਗੀਆਂ ਅਤੇ ਜ਼ਿੰਦਗੀ ਸਹੀ ਰਸਤੇ ਤੇ ਆਵੇਗੀ। ਅਤੇ ਹਫ਼ਤੇ ਦੇ ਅੰਤ ਵਿੱਚ ਤੁਹਾਡੇ ਕੈਰੀਅਰ ਨੂੰ ਲੈ ਕੇ, ਕੰਮ ਨੂੰ ਲੈ ਕੇ ਤੁਹਾਨੂੰ ਕੋਈ ਵੱਡਾ ਮੌਕਾ ਪ੍ਰਾਪਤ ਹੋ ਸਕਦਾ ਹੈ। ਇਸ ਹਫ਼ਤੇ ਵਿੱਚ ਤੁਸੀਂ ਕੋਈ ਧਾਰਮਿਕ ਯਾਤਰਾ ਜਾਂ ਪਰਿਵਾਰਕ ਪ੍ਰੋਗਰਾਮ ਵਿੱਚ ਭਾਗ ਲੈ ਸਕਦੇ ਹੋ। ਬਾਕੀ ਤੁਸੀਂ ਕੀ ਕਰ ਸਕਦੇ ਹੋ ਕਿ ਇਸ ਹਫ਼ਤੇ ਤੁਸੀਂ ਹਰ ਸਵੇਰੇ ਸੂਰਜ ਨੂੰ ਜਲ ਚੜਾਉਣਾ ਹੈ। ਸੋ ਅੱਗੇ ਵਧਦੇ ਹਾਂ ਤੇ ਗੱਲ ਕਰਦੇ ਹਾਂ ਵ੍ਰਿਸ਼ਭ ਰਾਸ਼ੀ ਬਾਰੇ। ਇਹ ਹਫ਼ਤਾ ਵ੍ਰਿਸ਼ਭ ਰਾਸ਼ੀ ਵਾਲਿਆਂ ਲਈ ਸ਼ੁਰੂ ਤੋਂ ਹੀ ਸ਼ਾਨਦਾਰ ਰਹੇਗਾ। ਤੁਹਾਡੇ ਕੰਮਾਂ ਵਿੱਚ ਜੋ ਪਿਛਲੀਆਂ ਰੁਕਾਵਟਾਂ ਸਨ ਉਹ ਖਤਮ ਹੋਣਗੀਆਂ ਅਤੇ ਚਿੰਤਾ ਪਰੇਸ਼ਾਨੀ ਕਾਫੀ ਹੱਦ ਤੱਕ ਘੱਟ ਹੋ ਜਾਵੇਗੀ। ਤੁਹਾਡਾ ਇਸ ਹਫ਼ਤੇ ਜੋ ਮਨ ਹੈ ਉਹ ਸ਼ਾਂਤ ਰਹੇਗਾ ਅਤੇ ਸਿਹਤ ਵਿੱਚ ਵੀ ਸੁਧਾਰ ਆਏਗਾ। ਹਾਲਾਂਕਿ ਸਪਤਾਹ ਦੇ ਮੱਧ ਵਿੱਚ ਥੋੜ੍ਹੀ ਭੱਜ ਦੌੜ ਹੋ ਸਕਦੀ ਹੈ, ਕੰਮ ਦਾ ਦਬਾਅ ਵੀ ਮਹਿਸੂਸ ਹੋ ਸਕਦਾ ਹੈ। ਇਸ ਦੌਰਾਨ ਸਾਵਧਾਨ ਰਹਿਣਾ, ਖਾਸ ਕਰਕੇ ਜਦੋਂ ਤੁਸੀਂ ਵਾਹਨ ਚਲਾਓਗੇ। ਹਫ਼ਤੇ ਦੇ ਅੰਤ ਤੱਕ ਹਾਲਤ ਕਾਫੀ ਸੁਧਰ ਜਾਣਗੇ। ਵ੍ਰਿਸ਼ਭ ਰਾਸ਼ੀ ਵਾਲਿਆਂ ਨੇ ਸ਼ਿਵਜੀ ਮਹਾਰਾਜ ਦੀ ਪੂਜਾ ਕਰਨੀ ਹੈ। ਬਾਕੀ ਕੁੱਲ ਮਿਲਾ ਕੇ ਇਹ ਹਫ਼ਤਾ ਤੁਹਾਡਾ ਵਧੀਆ ਗੁਜ਼ਰੇਗਾ। ਸੋ ਅੱਗੇ ਵਧਦੇ ਹਾਂ ਤੇ ਗੱਲ ਕਰਦੇ ਹਾਂ ਮਿਥੁਨ ਰਾਸ਼ੀ ਵਾਲਿਆਂ ਲਈ। ਇਹ ਹਫ਼ਤਾ ਸ਼ੁਰੂਆਤ ਵਿੱਚ ਮੱਧਮ ਰਹੇਗਾ। ਜਿਵੇਂ ਜਿਵੇਂ ਦਿਨ ਬੀਤਣਗੇ ਹਾਲਾਤ ਸੁਧਰਦੇ ਜਾਣਗੇ। ਤੁਹਾਡੀ ਜ਼ਿੰਦਗੀ ਵਿੱਚ ਹੋ ਰਹੇ ਬਦਲਾਵਾਂ ਲਈ ਇਹ ਸਮਾਂ ਕਾਫੀ ਚੰਗਾ ਰਹੇਗਾ। ਜੇਕਰ ਤੁਸੀਂ ਕਿਸੇ ਸੰਪਤੀ ਦੀ ਖਰੀਦਦਾਰੀ ਕਰਨ ਦੀ ਯੋਜਨਾ ਬਣਾ ਰਹੇ ਹੋ ਤਾਂ ਇਹ ਸਮਾਂ ਸਹੀ ਹੋਵੇਗਾ। ਪਰਿਵਾਰ ਵਿੱਚ ਸ਼ਾਂਤੀ ਬਣਾਈ ਰੱਖਣ ਲਈ ਤੁਸੀਂ ਜ਼ਿਆਦਾ ਝਗੜਿਆਂ ਵਿੱਚ ਨਹੀਂ ਪੈਣਾ। ਖਾਸ ਕਰਕੇ ਬੱਚਿਆਂ ਅਤੇ ਜੀਵਨ ਸਾਥੀ ਨਾਲ ਜੁੜੀਆਂ ਕੁਝ ਚਿੰਤਾਵਾਂ ਆ ਸਕਦੀਆਂ ਹਨ, ਪਰ ਅਖੀਰ ਵਿੱਚ ਇਹ ਹਫ਼ਤਾ ਤੁਹਾਡਾ ਵਧੀਆ ਹੀ ਗੁਜ਼ਰੇਗਾ।
ਤੁਸੀਂ ਆਪਣੇ ਘਰ ਵਿੱਚ ਇਸ ਹਫ਼ਤੇ ਗਣੇਸ਼ ਦੀ ਪੂਜਾ ਕਰ ਸਕਦੇ ਹੋ ਜਾਂ ਗਣੇਸ਼ ਮਹਾਰਾਜ ਅੱਗੇ ਘਰ ਦੀ ਤਰੱਕੀ ਲਈ, ਸੁੱਖ ਸ਼ਾਂਤੀ ਲਈ ਅਰਜ਼ ਬੇਨਤੀ ਕਰ ਸਕਦੇ ਹੋ। ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਕਰਕ ਰਾਸ਼ੀ ਵਾਲਿਆਂ ਲਈ। ਕਰਕ ਰਾਸ਼ੀ ਵਾਲਿਆਂ ਲਈ ਹਫ਼ਤੇ ਦੇ ਪਹਿਲੇ ਦੋ ਦਿਨ ਚੁਣੌਤੀ ਭਰੇ ਹੋ ਸਕਦੇ ਹਨ। ਬੇਵਜ੍ਹਾ ਤੁਹਾਡੀ ਭੱਜ ਦੌੜ ਹੋ ਸਕਦੀ ਹੈ, ਪਰ ਬਾਕੀ ਦਿਨ ਤੁਹਾਡੇ ਸ਼ਾਨਦਾਰ ਰਹਿਣਗੇ। ਇਸ ਦੌਰਾਨ ਤੁਹਾਨੂੰ ਵੱਖ-ਵੱਖ ਲਾਭ ਪ੍ਰਾਪਤ ਹੋਣਗੇ, ਰੁਕੇ ਹੋਏ ਕੰਮ ਸਿਰੇ ਚੜ੍ਹਨਗੇ ਅਤੇ ਕੈਰੀਅਰ ਵਿੱਚ ਸਫਲਤਾ ਵੀ ਮਿਲੇਗੀ। ਕਰਕ ਰਾਸ਼ੀ ਵਾਲਿਆਂ ਲਈ ਇਸ ਹਫ਼ਤੇ ਹਨੂਮਾਨ ਚਾਲੀਸਾ ਦਾ ਪਾਠ ਕਰਨਾ ਬੜਾ ਹੀ ਫਾਇਦੇਮੰਦ ਹੋਵੇਗਾ। ਸੋ ਅੱਗੇ ਗੱਲ ਕਰਦੇ ਹਾਂ ਸਿੰਘ ਰਾਸ਼ੀ ਬਾਰੇ। ਸਿੰਘ ਰਾਸ਼ੀ ਵਾਲਿਆਂ ਲਈ ਇਹ ਹਫ਼ਤੇ ਦੀ ਸ਼ੁਰੂਆਤ ਥੋੜ੍ਹੀ ਚੁਣੌਤੀ ਭਰਪੂਰ ਹੋ ਸਕਦੀ ਹੈ। ਸਿਹਤ ਨਾਲ ਜੁੜੀਆਂ ਸਮੱਸਿਆਵਾਂ ਸਾਹਮਣੇ ਆ ਸਕਦੀਆਂ ਹਨ। ਪਰਿਵਾਰ ਦੇ ਮੈਂਬਰਾਂ ਦੀ ਸਿਹਤ ਵੱਲ ਤੁਸੀਂ ਧਿਆਨ ਰੱਖਣਾ ਹੈ। ਇਸ ਹਫ਼ਤੇ ਤੁਹਾਡੇ ਘਰ ਵਿੱਚ ਤਣਾਅ ਦਾ ਮਾਹੌਲ ਵੱਧ ਸਕਦਾ ਹੈ। ਇਸੇ ਲਈ ਤੁਸੀਂ ਸੰਜਮ ਅਤੇ ਸ਼ਾਂਤੀ ਨਾਲ ਕੰਮ ਲੈਣਾ ਹੈ। ਹਫ਼ਤੇ ਦੇ ਅੰਤ ਤੱਕ ਹਾਲਾਤ ਕਾਫੀ ਸੁਧਰਨਗੇ ਅਤੇ ਤੁਹਾਡੀਆਂ ਸਮੱਸਿਆਵਾਂ ਦਾ ਹੱਲ ਵੀ ਨਿਕਲੇਗਾ। ਤੁਸੀਂ ਵੀ ਸਵੇਰੇ ਸੂਰਜ ਨੂੰ ਪਾਣੀ ਦੇ ਕੇ ਆਪਣੇ ਦਿਨ ਦੀ ਸ਼ੁਰੂਆਤ ਕਰਨੀ ਹੈ। ਸੋ ਅੱਗੇ ਗੱਲ ਕਰਦੇ ਹਾਂ ਕੰਨਿਆ ਰਾਸ਼ੀ ਬਾਰੇ। ਕੰਨਿਆ ਰਾਸ਼ੀ ਵਾਲਿਆਂ ਲਈ ਹਫ਼ਤੇ ਦੀ ਸ਼ੁਰੂਆਤ ਬਹੁਤ ਹੀ ਉਤਸ਼ਾਹ ਪੂਰਵਕ ਰਹੇਗੀ। ਤੁਹਾਡੀ ਚਿੰਤਾ ਅਤੇ ਬਾਕੀ ਪਰੇਸ਼ਾਨੀਆਂ ਖਤਮ ਹੋਣਗੀਆਂ। ਸਪਤਾਹ ਦੇ ਮੱਧ ਵਿੱਚ ਥੋੜ੍ਹੀ ਬਹੁਤੀ ਸਿਹਤ ਸੰਬੰਧੀ ਚੁਣੌਤੀ ਆ ਸਕਦੀ ਹੈ, ਖਾਸ ਕਰਕੇ ਹੱਥਾਂ ਪੈਰਾਂ ਵਿੱਚ ਦਰਦ ਨੂੰ ਲੈ ਕੇ, ਪਰ ਕੁੱਲ ਮਿਲਾ ਕੇ ਇਹ ਹਫ਼ਤਾ ਤੁਹਾਡਾ ਵਧੀਆ ਹੀ ਗੁਜ਼ਰੇਗਾ। ਤੁਸੀਂ ਕੀ ਕਰਨਾ ਹੈ ਕਿ ਤੁਸੀਂ ਰੋਜ਼ ਆਪਣੇ ਘਰ ਵਿੱਚ ਸ਼ਨੀ ਮੰਤਰ ਦਾ ਜਾਪ ਕਰ ਸਕਦੇ ਹੋ ਜਾਂ ਆਪਣੇ ਘਰ ਵਿੱਚ ਮੋਬਾਈਲ ਉੱਪਰ ਸ਼ਨੀ ਮੰਤਰ ਦਾ ਜਾਪ ਲਗਾ ਸਕਦੇ ਹੋ। ਸੋ ਅੱਗੇ ਗੱਲ ਕਰਦੇ ਹਾਂ ਤੁਲਾ ਰਾਸ਼ੀ ਵਾਲਿਆਂ ਲਈ ਇਹ ਹਫ਼ਤਾ ਸ਼ੁਰੂ ਤੋਂ ਹੀ ਵਧੀਆ ਰਹੇਗਾ। ਤੁਹਾਨੂੰ ਵੱਡੇ ਮੌਕੇ ਪ੍ਰਾਪਤ ਹੋਣਗੇ, ਪਰ ਤੁਸੀਂ ਸਾਵਧਾਨ ਰਹਿਣਾ ਹੈ। ਆਪਣਿਆਂ ਵੱਲੋਂ ਆਪਣਿਆਂ ਵੱਲੋਂ ਹੀ ਤੁਹਾਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਹੋ ਸਕਦੀ ਹੈ। ਬਾਕੀ ਕੈਰੀਅਰ, ਰੋਜ਼ਗਾਰ ਅਤੇ ਵਪਾਰ ਨਾਲ ਜੁੜੇ ਮਾਮਲਿਆਂ ਵਿੱਚ ਤੁਸੀਂ ਚੁਸਤ ਰਹਿਣਾ ਹੈ। ਜੇਕਰ ਕੋਈ ਸੰਪਤੀ ਖਰੀਦਣਾ ਜਾਂ ਵੇਚਣਾ ਚਾਹੁੰਦੇ ਹੋ ਤਾਂ ਇਸ ਹਫ਼ਤੇ ਤੁਸੀਂ ਇਹ ਕੰਮ ਨਹੀਂ ਕਰਨਾ ਅਤੇ ਬਾਕੀ ਸਿਹਤ ਦੇ ਮਾਮਲੇ ਵਜੋਂ ਤੁਹਾਨੂੰ ਪੇਟ ਦੀ ਪ੍ਰੋਬਲਮ ਆ ਸਕਦੀ ਹੈ। ਬਾਕੀ ਤੁਸੀਂ ਵੀ ਆਪਣੇ ਘਰ ਵਿੱਚ ਹਨੂਮਾਨ ਚਾਲੀਸਾ ਦਾ ਪਾਠ ਜ਼ਰੂਰ ਕਰਨਾ ਹੈ। ਸੋ ਅੱਗੇ ਗੱਲ ਕਰਦੇ ਹਾਂ ਵ੍ਰਿਸ਼ਚਿਕ ਰਾਸ਼ੀ ਬਾਰੇ। ਵ੍ਰਿਸ਼ਚਿਕ ਰਾਸ਼ੀ ਵਾਲਿਆਂ ਲਈ ਇਹ ਹਫ਼ਤਾ ਸ਼ੁਰੂਆਤ ਵਿੱਚ ਕਾਫੀ ਚਿੰਤਾ ਨਾਲ ਭਰਿਆ ਹੋਵੇਗਾ। ਭਵਿੱਖ ਅਤੇ ਵੱਧ ਰਹੀਆਂ ਜ਼ਿੰਮੇਵਾਰੀਆਂ ਲਈ ਤੁਸੀਂ ਚਿੰਤਤ ਰਹੋਗੇ। ਹਫ਼ਤੇ ਦੇ ਮੱਧ ਤੱਕ ਬੇਵਜ੍ਹਾ ਤਣਾਅ ਤੁਹਾਨੂੰ ਪਰੇਸ਼ਾਨ ਕਰ ਸਕਦਾ ਹੈ, ਪਰ ਹਫ਼ਤੇ ਦੇ ਮੱਧ ਤੋਂ ਬਾਅਦ ਹਾਲਾਤ ਬਿਹਤਰ ਹੋਣਗੇ।
ਕਿਸੇ ਮਿੱਤਰ ਜਾਂ ਬਜ਼ੁਰਗ ਇਸਤਰੀ ਦੀ ਸਲਾਹ ਤੁਹਾਡੀਆਂ ਮੁਸ਼ਕਲਾਂ ਨੂੰ ਹੱਲ ਕਰ ਸਕਦੀ ਹੈ। ਭਾਵ ਕਿ ਜੇਕਰ ਤੁਸੀਂ ਇਸ ਹਫ਼ਤੇ ਕਿਸੇ ਕੰਮ ਦੀ ਸ਼ੁਰੂਆਤ ਕਰਨੀ ਹੈ ਤਾਂ ਆਪਣੇ ਵੱਡੇ ਬਜ਼ੁਰਗਾਂ ਤੋਂ ਸਲਾਹ ਤੁਸੀਂ ਜ਼ਰੂਰ ਲੈਣੀ ਹੈ। ਤੁਸੀਂ ਇਸ ਹਫ਼ਤੇ ਕੀ ਕਰਨਾ ਹੈ ਕਿ ਕਿਸੇ ਵੀ ਕਾਲੇ ਰੰਗ ਦੇ ਦਰਵੇਸ਼ ਨੂੰ ਤੁਸੀਂ ਕੱਚੀ ਲੱਸੀ ਪਾਉਣੀ ਹੈ, ਜਿਸ ਨਾਲ ਕਿ ਤੁਹਾਡੇ ਘਰ ਵਿੱਚ ਥੋੜ੍ਹੀ ਸ਼ਾਂਤੀ ਆਵੇ, ਥੋੜ੍ਹੀ ਠੰਡਕ ਆਵੇ। ਅੱਗੇ ਗੱਲ ਕਰਦੇ ਹਾਂ ਧਨੂ ਰਾਸ਼ੀ ਬਾਰੇ। ਧਨੂ ਰਾਸ਼ੀ ਵਾਲਿਆਂ ਲਈ ਇਹ ਸਪਤਾਹ ਥੋੜ੍ਹਾ ਔਖਾ ਹੀ ਰਹੇਗਾ। ਪਹਿਲੇ ਤਿੰਨ ਦਿਨ ਬੇਵਜ੍ਹਾ ਹੀ ਦੌੜ ਭੱਜ ਅਤੇ ਸਿਹਤ ਨਾਲ ਜੁੜੀਆਂ ਸਮੱਸਿਆਵਾਂ ਸਾਹਮਣੇ ਆ ਸਕਦੀਆਂ ਹਨ, ਪਰ ਸਪਤਾਹ ਦੇ ਮੱਧ ਤੋਂ ਹਾਲਾਤ ਥੋੜ੍ਹੇ ਬਿਹਤਰ ਹੋਣਗੇ। ਚਿੰਤਾਵਾਂ ਘਟਣਗੀਆਂ, ਫਸਿਆ ਹੋਇਆ ਧਨ ਮਿਲ ਸਕਦਾ ਹੈ। ਮਾਤਾ ਪਿਤਾ ਦੀ ਸਿਹਤ ਵਿੱਚ ਥੋੜ੍ਹੀ ਪ੍ਰੋਬਲਮ ਆ ਸਕਦੀ ਹੈ। ਤੁਸੀਂ ਸੂਰਜ ਦੇਵ ਨੂੰ ਪ੍ਰਤੀ ਦਿਨ ਜਲ ਚੜਾਉਣਾ ਹੈ ਅਤੇ ਆਪਣੇ ਘਰ ਦੀ ਸੁੱਖ ਸ਼ਾਂਤੀ ਲਈ ਕਾਮਨਾ ਵੀ ਕਰਨੀ ਹੈ। ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਮਕਰ ਰਾਸ਼ੀ ਵਾਲਿਆਂ ਲਈ। ਮਕਰ ਰਾਸ਼ੀ ਵਾਲਿਆਂ ਲਈ ਇਹ ਸਪਤਾਹ ਦੀ ਸ਼ੁਰੂਆਤ ਔਸਤ ਹੀ ਰਹੇਗੀ, ਨਾ ਹੀ ਬਹੁਤੀ ਚੰਗੀ ਅਤੇ ਨਾ ਹੀ ਬਹੁਤੀ ਮਾੜੀ। ਚਿੰਤਾਵਾਂ ਘਟਣਗੀਆਂ, ਕੈਰੀਅਰ ਸੁਧਰਦਾ ਹੋਇਆ ਦਿਖਾਈ ਦੇਵੇਗਾ, ਪਰ ਤੁਸੀਂ ਆਪਣੇ ਗੁੱਸੇ ਉੱਪਰ ਕੰਟਰੋਲ ਰੱਖਣਾ ਹੈ, ਕਿਉਂਕਿ ਛੋਟੀ-ਛੋਟੀ ਗੱਲ ਉੱਪਰ ਘਰ ਵਿੱਚ ਕਲੇਸ਼ ਪੈ ਸਕਦਾ ਹੈ, ਘਰ ਵਿੱਚ ਤਣਾਅ ਬਣ ਸਕਦਾ ਹੈ। ਸਿਹਤ ਦੇ ਮਾਮਲਿਆਂ ਵਿੱਚ ਇਹ ਹਫ਼ਤਾ ਤੁਹਾਡਾ ਵਧੀਆ ਹੀ ਰਹੇਗਾ। ਨਵੀਆਂ ਕਿਰਿਆਵਾਂ ਜਿਵੇਂ ਘਰ ਵਿੱਚ ਰੰਗਾਈ ਜਾਂ ਫਿਰ ਜਾਂ ਘਰ ਦਾ ਕੋਈ ਕੰਮ ਹੋਣ ਦੀ ਸੰਭਾਵਨਾ ਹੈ। ਤੁਸੀਂ ਵੀ ਕੀ ਕਰਨਾ ਹੈ ਕਿ ਰੋਜ਼ ਆਪਣੇ ਘਰ ਤੁਸੀਂ ਗਣੇਸ਼ ਮਹਾਰਾਜ ਦੀ ਪੂਜਾ ਕਰਨੀ ਹੈ। ਸੋ ਅੱਗੇ ਵਧਦੇ ਹਾਂ ਤੇ ਗੱਲ ਕਰਦੇ ਹਾਂ ਕੁੰਭ ਰਾਸ਼ੀ ਵਾਲਿਆਂ ਲਈ। ਕੁੰਭ ਰਾਸ਼ੀ ਵਾਲਿਆਂ ਲਈ ਇਹ ਸਪਤਾਹ ਪਹਿਲਾਂ ਵਾਲੇ ਹਫ਼ਤਿਆਂ ਨਾਲੋਂ ਕੁਝ ਬਿਹਤਰ ਰਹੇਗਾ, ਪਰ ਕੰਮ ਦਾ ਦਬਾਅ ਅਜੇ ਵੀ ਤੁਹਾਡੇ ਤੇ ਬਣਿਆ ਰਹੇਗਾ। ਪਰਿਵਾਰ ਦੇ ਮੈਂਬਰਾਂ ਦੀ ਸਿਹਤ ਵੱਲ ਤੁਸੀਂ ਧਿਆਨ ਰੱਖਣਾ ਹੈ। ਮਾਲੀ ਹਾਲਾਤ ਮਿਡਲ ਰਹੇਗੀ, ਭਾਵ ਕਿ ਪੈਸੇ ਨਾਲ ਸੰਬੰਧਿਤ ਜੋ ਹਾਲਾਤ ਨੇ ਉਹ ਤੁਹਾਡੇ ਔਸਤ ਰਹਿਣਗੇ। ਬਾਕੀ ਤੁਸੀਂ ਫਾਲਤੂ ਖਰਚਿਆਂ ਤੋਂ ਬਚਣਾ ਹੈ। ਸੰਤਾਨ ਦੇ ਮਾਮਲਿਆਂ ਵਿੱਚ, ਬੱਚਿਆਂ ਦੇ ਮਾਮਲਿਆਂ ਵਿੱਚ ਚਿੰਤਾ ਵੱਧ ਸਕਦੀ ਹੈ। ਬਾਕੀ ਤੁਸੀਂ ਇਸ ਹਫ਼ਤੇ ਖਾਣ ਪੀਣ ਵੱਲ ਥੋੜ੍ਹਾ ਧਿਆਨ ਦੇਣਾ ਹੈ। ਬਾਕੀ ਹਫ਼ਤੇ ਦੇ ਅੰਤ ਤੱਕ ਹਾਲਾਤ ਕਾਫੀ ਹੱਦ ਤੱਕ ਸੁਧਰ ਜਾਣਗੇ। ਤੁਸੀਂ ਵੀ ਆਪਣੇ ਘਰ ਵਿੱਚ ਸ਼ਨੀ ਮੰਤਰ ਦਾ ਜਾਪ ਕਰ ਸਕਦੇ ਹੋ। ਇਹ ਸਪਤਾਹ ਉਂਝ ਤੁਹਾਡੇ ਲਈ ਬਿਹਤਰ ਰਹੇਗਾ। ਸੋ ਅੱਗੇ ਵਧਦੇ ਹਾਂ ਤੇ ਗੱਲ ਕਰਦੇ ਹਾਂ ਅਖੀਰਲੀ ਰਾਸ਼ੀ ਮੀਨ ਰਾਸ਼ੀ ਵਾਲਿਆਂ ਲਈ। ਮੀਨ ਰਾਸ਼ੀ ਵਾਲਿਆਂ ਲਈ ਇਸ ਹਫ਼ਤੇ ਦੀ ਸ਼ੁਰੂਆਤ ਥੋੜ੍ਹੀ ਚੁਣੌਤੀ ਭਰਪੂਰ ਰਹੇਗੀ, ਪਰ ਸਪਤਾਹ ਦੇ ਮੱਧ ਤੱਕ ਹਾਲਾਤ ਕਾਫੀ ਹੱਦ ਤੱਕ ਸੁਧਰ ਜਾਣਗੇ।
ਕੈਰੀਅਰ ਵਿੱਚ ਰੁਕਾਵਟਾਂ ਦੂਰ ਹੋਣਗੀਆਂ, ਤਰੱਕੀ ਦੇ ਮੌਕੇ ਬਣ ਸਕਦੇ ਹਨ। ਜੇਕਰ ਤੁਸੀਂ ਕੋਈ ਨੌਕਰੀ ਕਰਦੇ ਹੋ ਤਾਂ ਪ੍ਰਮੋਸ਼ਨ ਜਾਂ ਵਾਧੇ ਦਾ ਇਹ ਚੰਗਾ ਸਮਾਂ ਹੈ। ਬਾਕੀ ਇਸ ਹਫ਼ਤੇ ਦੇ ਅੰਤ ਵਿੱਚ ਤੁਸੀਂ ਕੋਈ ਧਾਰਮਿਕ ਯਾਤਰਾ ਕਰ ਸਕਦੇ ਹੋ। ਬਾਕੀ ਤੁਹਾਡੇ ਲਈ ਵੀ ਸੂਰਜ ਦੇਵ ਨੂੰ ਜਲ ਚੜਾਉਣਾ ਚੰਗਾ ਰਹੇਗਾ। ਬਾਕੀ ਦੋਸਤੋ, ਇਹ ਹਫ਼ਤਾ ਸਾਰੀਆਂ ਰਾਸ਼ੀਆਂ ਲਈ ਤਜਰਬਿਆਂ ਅਤੇ ਮੌਕਿਆਂ ਨਾਲ ਭਰਪੂਰ ਰਹੇਗਾ। ਬਾਕੀ ਦੋਸਤੋ, ਜੇਕਰ ਤੁਹਾਡਾ ਕੋਈ ਵੀ ਸਵਾਲ ਜਾਂ ਪ੍ਰਸ਼ਨ ਹੈ ਤੁਹਾਡੀ ਸਮੱਸਿਆ ਨੂੰ ਲੈ ਕੇ, ਤਾਂ ਉਹ ਤੁਸੀਂ ਪੁੱਛ ਸਕਦੇ ਹੋ। ਅਸੀਂ ਪੂਰਨ ਕੋਸ਼ਿਸ਼ ਕਰਾਂਗੇ ਕਿ ਉਸ ਸਵਾਲ ਦਾ ਜਵਾਬ ਦਿੱਤਾ ਜਾਵੇ।